ਹਾਂਜੀ, ਹੱਕ ਸੱਚ ਦੀ ਆਵਾਜ਼ ਦੇ ਚੈਨਲ ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਦੋਸਤੋ ਗੱਲਬਾਤ ਕਰਾਂਗੇ ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ, ਕਿਉਂਕਿ ਜੋ ਸਰਕਾਰ ਨੇ ਕੱਲ੍ਹ ਪੱਚੀ ਤਰੀਕ ਨੂੰ ਅਨਾਉਂਸਮੈਂਟ ਕਰਤੀ ਕਿ ਪਿੰਡਾਂ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਨੇਗੀਆਂ, ਉਹ ਪੰਦਰਾਂ ਅਕਤੂਬਰ ਨੂੰ ਕੀ ਹੈ ਹੋਣਗੀਆਂ। ਜਿੰਨੇ ਕਿ ਮੈਂਬਰ ਜਾਂ ਮੈਂਬਰ ਜਾਂ ਸਰਪੰਚ ਜਿਹੜੇ ਬਣਨੇ ਨੇ, ਉਹ ਪੰਦਰਾਂ ਤਰੀਕ ਨੂੰ ਪਤਾ ਲੱਗ ਜੂਗਾ, ਉਹ ਕਲੀਅਰ ਹੋ ਜਾਣਗੇ ਵੀ ਕਿਹੜੇ ਕਿਹੜੇ ਹੈ ਮੈਂਬਰ ਜਾਂ ਸਰਪੰਚ। ਵਾਰਡਾਂ ਦੇ ਹਿਸਾਬ ਨਾਲ ਮੈਂਬਰਾਂ ਦੀ ਤਿਆਰੀ ਹੈ ਅਤੇ ਸਰਪੰਚੀ ਤਾਂ ਤੁਹਾਨੂੰ ਪਤਾ ਹੀ ਹੈ, ਪਿੰਡ ਦੇ ਵਿੱਚ ਸਰਬਸੰਮਤੀ ਨਾਲ ਇੱਕ ਵੀ ਬਣ ਸਕਦਾ ਹੈ, ਅਤੇ ਜੇਕਰ ਊਂ ਜੇ ਕਿਸੇ ਨੇ ਵਿਰੋਧੀ ਧਿਰ ਹੋ ਕੇ ਕਿਸੇ ਨੇ ਸਰਪੰਚੀ ਲੜਨੀ ਹੋਵੇ ਤਾਂ ਦੋ ਕੈਂਡੀਡੇਟ ਵੀ ਹੋ ਸਕਦੇ, ਤਿੰਨ ਕੈਂਡੀਡੇਟ ਵੀ ਹੋ ਸਕਦੇ ਆ। ਅਤੇ ਆਪਾਂ ਤਾਂ ਇਹੋ ਚਾਹੁੰਦੇ ਹਾਂ ਕਿ ਪਿੰਡਾਂ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਨੇ, ਸਭ ਤੋਂ ਪਹਿਲਾਂ ਤਾਂ ਮੁੱਖ ਮੇਨ ਉਦੇਸ਼ ਸ਼ਾਂਤੀ ਹੋਣੀ ਚਾਹੀਦੀ ਹੈ ਕਿ ਜਿਹੜੀਆਂ ਇਹ ਪੰਚਾਇਤੀ ਚੋਣਾਂ ਨੇਗੀਆਂ, ਪਿੰਡ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਵਿਵਾਦ ਨਾ ਖੜ੍ਹਾ ਕਰਨ, ਅਤੇ ਦੂਸਰਾ ਸ਼ਾਂਤਮਈ ਢੰਗ ਨਾਲ ਹੋਣੀਆਂ ਚਾਹੀਦੀਆਂ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਲੜਾਈ ਝਗੜਾ ਹੈ ਅਤੇ ਉਹ ਤੋਂ ਕੀ ਹੈ ਬਚਾਅ ਹੋਣਾ ਚਾਹੀਦਾ, ਕਿਉਂਕਿ ਇਹ ਜਿਹੜਾ ਪੰਚਾਇਤੀ ਚੋਣਾਂ ਦਾ ਸੰਬੰਧ ਹੈ, ਇਹ ਤਾਂ ਕੁਝ ਦਿਨਾਂ ਦੇ ਵਿੱਚ ਨਿਪਟ ਜਾਂਦਾ, ਪਰ ਜੇ ਕਈ ਵਾਰੀ ਕੋਈ ਲੜਾਈ ਝਗੜਾ ਹੋ ਜਾਂਦਾ ਤਾਂ ਉਹਦੇ ਕਾਰਨ ਨੁਕਸਾਨ ਵੱਡ ਬਹੁਤ ਵੱਡਾ ਹੁੰਦਾ। ਤਾਂ ਸਾਨੂੰ ਸੋਚ ਸਮਝ ਕੇ ਹਰੇਕ ਕਦਮ ਚੱਕਣਾ ਚਾਹੀਦਾ। ਅਤੇ ਦੂਸਰੀ ਗੱਲ ਇਹ ਹੈ ਕਿ ਜਿਹੜਾ ਵੀ ਅਸੀਂ ਮੈਂਬਰ ਜਾਂ ਸਰਪੰਚ ਬਣਾਉਣਾ ਉਹ ਸਾਨੂੰ ਐਂ ਨਾ ਹੋਵੇ ਵੀ ਅਸੀਂ ਇੱਕ ਅੰਗੂਠਾ ਛਾਪ ਬੰਦਾ ਭੇਜ ਦਈਏ, ਜਿਹਨੂੰ ਐਂ ਨਹੀਂ ਪਤਾ ਹੈਗਾ ਵੀ ਦਫ਼ਤਰ ਕਿਹੜੇ ਪਾਸੇ ਹੈ, ਕੀ ਕੰਮ ਕਰਨਾ ਹੈ, ਦਫ਼ਤਰ ਦੇ ਵਿੱਚ ਕਿਹੜਾ ਅਫਸਰ ਕਿੱਥੇ ਮਿਲੂਗਾ। ਜਿਹੜੇ ਕਮਰੇ ਦੇ ਦਫ਼ਤਰ ਦੇ ਉੱਪਰ ਕਮਰਿਆਂ ਦੇ ਉੱਪਰ ਲਿਖਿਆ ਆਉਂਦਾ ਅਫਸਰਾਂ ਦੇ ਨੰਬਰ ਵੀ। ਇੱਥੇ ਆਪਾਂ ਜੇ ਬੀ ਡੀ ਓ ਦਫ਼ਤਰ ਦੀ ਗੱਲ ਕਰੀਏ ਵੀ ਪੰਚਾਇਤ ਸੈਕਟਰੀ ਕਿੱਥੇ ਬੈਠਿਆ ਹੁੰਦਾ ਜਾਂ ਤਹਿਸੀਲਦਾਰ ਕਚਹਿਰੀਆਂ ਦੇ ਵਿੱਚ ਬੈਠਿਆ ਹੁੰਦਾ, ਜਾਂ ਜੇ ਬਿਜਲੀ ਦਾ ਕੰਮ ਹੈ ਐਸ ਡੀ ਓ ਬਿਜਲੀ ਦਫ਼ਤਰ ਦੇ ਵਿੱਚ ਹੁੰਦਾ। ਅਤੇ ਹੋਰ ਮੰਨ ਕੇ ਚੱਲ ਜੇ ਸਾਨੂੰ ਜ਼ਿਲ੍ਹੇ ਤੱਕ ਦੇ ਕੰਮ ਆ ਗਏ, ਕਚਹਿ ਕੋਰਟ ਕਚਹਿਰੀਆਂ ਦੇ ਲਾਓ ਜਾਂ ਹੋਰ ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਉਹ ਡਿਪੈਂਡ ਕਰਦਾ ਵੀ ਬਲਾਕ ਅਤੇ ਤਹਿਸੀਲ ਜਾਂ ਜ਼ਿਲ੍ਹੇ ਦੇ ਕੰਮ ਅਲੱਗ-ਅਲੱਗ, ਸਾਨੂੰ ਕੀ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਤਾਂ ਫਿਰਿਆ ਤੁਰਿਆ ਬੰਦਾ ਜਾਂ ਥੋੜ੍ਹਾ ਜਿਹਾ ਘਲਾਉਟਾ ਅਤੇ ਇੱਕ ਪੜ੍ਹਿਆ ਲਿਖਿਆ ਬੰਦਾ ਬਹੁਤ ਜ਼ਰੂਰੀ ਹੈ ਸਰਪੰਚੀ ਵਾਸਤੇ ਅਤੇ ਪੰਚ ਵਾਸਤੇ ਜਾਂ ਮੈਂਬਰੀ ਵਾਸਤੇ, ਕਿਉਂਕਿ ਜੇਕਰ ਬੰਦਾ ਸੁਲਝਿਆ ਹੋਊਗਾ, ਅਫਸਰਾਂ ਨਾਲ ਗੱਲ ਕਰਨ ਦਾ ਤਰੀਕਾ ਹੋਊਗਾ, ਤਾਂ ਹੀ ਸਾਡੇ ਜਿਹੜੇ ਪਿੰਡ ਦੇ ਕੰਮ ਨੇ ਉਹ ਕੀ ਹੈ ਹੋ ਸਕਦੇ ਆ। ਇਹਦੇ ਕਰਕੇ ਹੁਣ ਸਾਨੂੰ ਲੋੜ ਹੈ ਇਹੋ ਜਿਹੇ ਇਨਸ ਚੰਗੇ ਬੰਦੇ ਨੂੰ ਚੁਣਨ ਦੀ, ਨਾ ਕਿਸੇ ਕਿਸੇ ਲਾਲਚ ਦੇ ਵਿੱਚ ਆ ਕੇ ਵੋਟਾਂ ਪਾਈਏ, ਨਾ ਕਿਸੇ ਦਬਾਅ ਦੇ ਵਿੱਚ ਵੋਟਾਂ ਪਾਈਏ, ਕਿਉਂਕਿ ਦੋਸਤੋ ਪੰਜ ਸਾਲ ਬਹੁਤ ਕਹਿ ਸਕਦੇ ਹਾਂ ਔਖੇ ਪਏ ਹੋ ਜਾਂਦੇ ਆ ਕੱਟਣੇ, ਜਦੋਂ ਕਿਸੇ ਸਮੱਸਿਆ ਦਾ ਹੱਲ ਨਹੀਂ ਨਾ ਹੁੰਦਾ। ਕਿਸੇ ਦੀ ਨਾਲੀ ਹੈ ਜਾਂ ਕਿਤੇ ਰਾਹ ਦੀ ਦਿੱਕਤ ਹੈ ਜਾਂ ਕਿਤੇ ਛੱਪੜ ਦੇ ਪਾਣੀ ਦੀ ਦਿੱਕਤ ਆ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੀਆਂ ਦਿੱਕਤਾਂ ਨੇਗੀਆਂ, ਤਾਂ ਜਦੋਂ ਉਹਨਾਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ ਤਾਂ ਬਹੁਤ ਦੁੱਖ ਦੀ ਗੱਲ ਹੁੰਦੀ ਹੈ। ਅਸੀਂ ਪੰਚਾਇਤ ਇਹੋ ਬਣਾਈਏ ਜਿਹੜੀ ਪੰਚਾਇਤ ਦਾ ਵੀ ਭਰੱਪਾ ਹੋਵੇ, ਜਿਹੜੀ ਪੰਚਾਇਤ ਹੈ ਉਹਦਾ ਵੀ ਕੀ ਹੈ ਇੱਕ ਭਰੱਪਾ ਹੋਵੇ। ਸਾਨੂੰ ਬਾਤ ਜਾਤੀਵਾਦ ਤੋਂ ਉੱਪਰ ਉੱਠ ਕੇ, ਰਾਜਨੀਤਿਕ ਤੋਂ ਉੱਪਰ ਉੱਠ ਕੇ, ਕਿਉਂਕਿ ਹਰੇਕ ਬੰਦੇ ਦਾ ਆਪੋ ਆਪਣਾ ਮਕਸਦ ਹੁੰਦਾ ਹੈ ਜ਼ਿੰਦਗੀ ਦੇ ਵਿੱਚ। ਕਈ ਤਰ੍ਹਾਂ ਦੇ ਪਾਰਟੀਆਂ ਦੇ ਵਿੱਚ ਕੰਮ ਕਰਦੇ ਆ ਲੋਕ, ਉਹਨਾਂ ਤੋਂ ਉੱਪਰ ਉੱਠ ਕੇ ਸਾਨੂੰ ਕੀ ਹੈ ਪਿੰਡ ਦੀ ਸਾ ਭਾਈਵਾਲਤਾ ਅਤੇ ਸ਼ਾਂਤੀ ਦੇ ਲਈ ਇੱਕ ਹੋਣਾ ਚਾਹੀਦਾ ਅਤੇ ਚੰਗੇ ਪੜ੍ਹੇ ਲਿਖੇ ਬੰਦੇ ਨੂੰ ਆਪਣੇ ਵਾਰਡ ਦੇ ਵਿੱਚ ਸਹਿਮਤੀ ਨਾਲ ਮੈਂਬਰ ਬਣਾਓ। ਪੰਚਾਇਤ ਦੇ ਵਿੱਚ ਵੀ ਜੇਕਰ ਸਰਪੰਚ, ਪਿੰਡ ਦੇ ਵਿੱਚ ਵੀ ਜੇਕਰ ਸਰਪੰਚ ਬਣਾਉਣਾ ਤਾਂ ਸਹਿਮਤੀ ਜ਼ਰੂਰੀ ਹੈ। ਪਰ ਕਈ ਵਾਰੀ ਹੋ ਜਾਂਦਾ ਹੈਗਾ ਵੀ ਇੱਕ ਦੂਜੇ ਦੀ ਵਿਰੋਧਤਾ ਲਾਓ ਜਾਂ ਨਹੀਂ ਵੀ ਇੱਕ ਮਤਲਬ ਅਸੀਂ ਉਹ ਚੀਜ਼ ਨੂੰ ਐਕਸੈਪਟ ਕਰਦੇ ਮੰਨਦੇ, ਤਾਂ ਉਹਦੇ ਵਾਸਤੇ ਵੀ ਜੇਕਰ ਅਸੀਂ ਵੋਟਾਂ ਜੇ ਚੋਣਾਂ ਲੜਨੀਆਂ ਨੇ ਤਾਂ ਉਹਦੇ ਸੰਬੰਧ ਦੇ ਵਿੱਚ ਵੀ ਕੀ ਹੈ ਸਾਨੂੰ ਇਕਜੁੱਟ ਹੋ ਕੇ ਅਤੇ ਇੱਕ ਸ਼ਾਂਤਮਈ ਢੰਗ ਦੇ ਨਾਲ ਕੀ ਹੈ ਸਰਪੰਚ ਦੀ ਚੋਣ ਕਰਨੀ ਚਾਹੀਦੀ ਹੈ। ਤਾਂ ਸਾਰੀ ਪੰਚਾਇਤ ਦੀ ਚੋਣ ਕਰਨ ਦੇ ਲਈ ਸਾਨੂੰ ਇੱਕ ਚੰਗਾ ਮਾਹੌਲ ਬਣਾਉਣਾ ਚਾਹੀਦਾ। ਅਤੇ ਦੂਸਰੀ ਗੱਲ ਮੇਨ ਇਹ ਹੈ ਕਿ ਸਾਡੇ ਜਿੰਨੇ ਵੀ ਪਿੰਡ ਦੇ ਵਿੱਚ ਵਸਨੀਕ ਨੇ ਜਾਂ ਹੋਰ ਪਿੰਡਾਂ ਦੇ ਵਸਨੀਕ ਨੇ, ਪੰਜਾਬ ਦੇ ਜਿੰਨੇ ਵੀ ਆਬਾਦੀ ਪਿੰਡਾਂ ਦੇ ਵਿੱਚ ਰਹਿੰਦੀ ਹੈ, ਉਹਨਾਂ ਤੱਕ ਇਹ ਮੈਸੇਜ ਹੋਣਾ ਚਾਹੀਦਾ ਵੀ ਅਸੀਂ ਕਿਸੇ ਵੀ ਲਾਲਚ ਦੇ ਵਿੱਚ ਆ ਕੇ, ਕਿਸੇ ਵੀ ਦਬਾਅ ਦੇ ਵਿੱਚ ਆ ਕੇ, ਕਿਸੇ ਵੀ ਤਰ੍ਹਾਂ ਦਾ ਅਸੀਂ ਗਲਤ ਇਸਤੇਮਾਲ ਆ ਜਿਹੜਾ ਵੋਟ ਦਾ ਨਹੀਂ ਕਰਾਂਗੇ। ਸਾਨੂੰ ਜਿੱਥੇ ਲੱਗਦਾ ਵੀ ਇਹ ਬੰਦਾ ਸਹੀ ਹੈ, ਸਾਡੇ ਦੁੱਖ ਸੁੱਖ ਦੇ ਵਿੱਚ ਖੜ੍ਹਨ ਦਾ ਭਾਈਵਾਲ ਹੈ, ਉੱਥੇ ਉਹ ਬੰਦੇ ਨੂੰ ਵੋਟ ਪਾਓ। ਤਾਂ ਕਿ ਇਹ ਲੋਕੋ ਇਹ ਉਹ ਸਮਝੌਤਾ ਹੈ ਜਿਹੜਾ ਸਾਨੂੰ ਆਪਦੀ ਜ਼ਮੀਰ ਜਾਗਦੀ ਹੋਈ ਅਤੇ ਇਹ ਸਜ਼ਾ ਇਜਾਜ਼ਤ ਦਿੰਦੀ ਹੈ ਕਿ ਅਸੀਂ ਇੱਕ ਚੰਗੇ ਇਨਸਾਨ ਨੂੰ ਵੀ ਆਜ਼ਾਦ ਹੋ ਕੇ, ਅਸੀਂ ਆਜ਼ਾਦ ਨਹੀਂ ਹੈਗੇ ਵਿੱਚ ਲੋਕ ਹਜੇ ਵੀ, ਮੈਂ ਕਹਿੰਦਾ ਕੁਝ ਲੋਕ ਹਜੇ ਵੀ ਆਜ਼ਾਦ ਨਹੀਂ। ਕਿਉਂ ਨਹੀਂ ਹੈਗੇ? ਕਿਉਂਕਿ ਉਹ ਕਿਸੇ ਨਾ ਕਿਸੇ ਦਬਾਅ ਦੇ ਵਿੱਚ ਆ ਕੇ ਵੋਟਾਂ ਪਾਉਂਦੇ ਨੇ। ਕਿਸੇ ਚਾਹੇ ਉਹਨੂੰ ਥੋੜ੍ਹਾ ਜਿਹਾ ਲਾਲਚ ਦਿੱਤਾ ਜਾਂਦਾ ਹੈ ਤਾਂ ਉਹ ਲਾਲਚ ਦੇ ਵਿੱਚ ਆ ਕੇ ਕੀ ਆ ਉਹ ਵੋਟਾਂ ਪਾਉਂਦੇ ਨੇ। ਸਾਨੂੰ ਇਹਨਾਂ ਲਾਲਚਾਂ ਤੋਂ ਕੀ ਹੈ ਦੂਰ ਤਰ ਦੂਰ ਰਹਿਣ ਦੀ ਲੋੜ ਹੈ। ਸਾਨੂੰ ਕਿਸੇ ਵੀ ਤਰ੍ਹਾਂ ਦੇ ਦਬਾਅ ਦੇ ਵਿੱਚ ਆ ਕੇ ਵੋਟ ਪਾਉਣ ਦੀ ਲੋੜ ਨਹੀਂ। ਸਾਨੂੰ ਇਹੋ ਜਿਹੇ ਬੰਦੇ ਅਤੇ ਪੜ੍ਹੇ ਲਿਖੇ ਲੋਕਾਂ ਦੀ ਲੋੜ ਹੈ ਜਿਹੜੇ ਕਿ ਨਿਰਪੱਖ ਹੋ ਕੇ ਨਿਰਪੱਖ ਹੋ ਕੇ ਇੱਕ ਚੰਗੇ ਸਰਪੰਚ ਜਾਂ ਮੈਂਬਰ ਦੀ ਕੀ ਹੈ ਚੋਣ ਕਰ ਸਕਣ। ਉਹਦੇ ਵਾਸਤੇ ਸਾਨੂੰ ਕੀ ਹੈ ਨਿਰਪੱਖ ਅਤੇ ਇਮਾਨਦਾਰੀ ਨਾਲ ਕੀ ਹੈ ਵੋਟ ਪਾਉਣ ਦੀ ਲੋੜ ਹੈ। ਇਹ ਮੇਰਾ ਅੱਜ ਦਾ ਸੁਨੇਹਾ ਸੀਗਾ, ਕਿਉਂਕਿ ਪੰਦਰਾਂ ਅਕਤੂਬਰ ਤੋਂ ਜਿਹੜੀਆਂ ਵੋਟਾਂ ਹੋ ਰਹੀਆਂ ਨੇਗੀਆਂ, ਉਹਦੇ ਸੰਬੰਧ ਦੇ ਵਿੱਚ ਕੀ ਹੈ, ਸਾਨੂੰ ਭਾਈਚਾਰਕ ਸਾਂਝ ਦੀ ਲੋੜ ਹੈ। ਅਤੇ ਇੱਕ ਵਾਰ-ਵਾਰ ਇਹੀ ਅਪੀਲ ਕਰਦਾ ਵੀ ਕਿਸੇ ਦੇ ਦਬਾਅ ਦੇ ਵਿੱਚ ਆ ਕੇ, ਕਿਸੇ ਦੇ ਲਾਲਚ ਦੇ ਵਿੱਚ ਆ ਕੇ ਕਿਸੇ ਵੀ ਬੰਦੇ ਨੂੰ ਵੋਟ ਨਾ ਪਾਇਓ। ਜੇਕਰ ਤੁਸੀਂ, ਆਪਾਂ ਕਹਿੰਦੇ ਵੀ ਆਜ਼ਾਦ ਹੋ ਗਏ, ਤਾਂ ਆਪਣੀ ਆਜ਼ਾਦੀ ਦਾ ਆਨੰਦ ਮਾਣੋ। ਵੋਟ ਨੂੰ ਨਿਰਪੱਖ ਹੋ ਕੇ, ਆਪਣੇ ਬਿਨਾਂ ਝਿਜਕ ਤੋਂ, ਕਿਸੇ ਦੇ ਦਬਾਅ ਤੋਂ ਆ ਕੇ, ਦਬਾਅ ਤੋਂ ਬਿਨਾਂ ਵੋਟ ਪਾਓ। ਪਰ ਚੰਗੇ ਪੜ੍ਹੇ ਲਿਖੇ ਲੋਕਾਂ ਨੂੰ ਅੱਗੇ ਲਿਆਓ, ਪੰਚਾਇਤ ਬਣਾਓ, ਤਾਂ ਕਿ ਪਿੰਡ ਦਾ ਜਿਹੜਾ ਵਿਕਾਸ ਹੋ ਸਕੇ। ਇਹ ਸੀ ਆਪਣੀ ਅੱਜ ਦੀ ਬੇਨਤੀ। ਇਹ ਬੇਨਤੀ ਨੂੰ ਕਬੂਲ ਕਰਨਾ ਅਤੇ ਇੰਨੀਆਂ ਆਪਾਂ ਇਹ ਬੇਨਤੀਆਂ ਇਸ ਕਰਕੇ ਕਰੀਆਂ ਨੇ ਕਿਉਂਕਿ ਹੁਣ ਚੰਗੇ ਸਮਾਜ ਦੀ ਲੋੜ ਹੈ। ਪਿੰਡਾਂ ਦੇ ਵਿੱਚ ਨਸ਼ਾ ਬਹੁਤ ਵੱਧ ਗਿਆ, ਬੇਰੁਜ਼ਗਾਰੀ ਬਹੁਤ ਵਧੀ ਪਈ ਹੈ, ਤਾਂ ਕਿ ਕਿਸੇ ਨਾ ਕਿਸੇ ਸਿਸਟਮ ਰਾਹੀਂ ਅਸੀਂ ਕੋਈ ਨਾ ਕੋਈ ਇਹੋ ਜਿਹਾ ਪਿੰਡਾਂ ਦੇ ਵਿੱਚ ਪ੍ਰਬੰਧ ਕਰੀਏ ਜਿਹੜਾ ਕਿ ਨਸ਼ੇ 'ਤੇ ਵੀ ਠੱਲ੍ਹ ਪਾਈ ਜਾ ਸਕੇ ਅਤੇ ਨਾਲ ਚੰਗੇ ਨੌਜਵਾਨਾਂ ਨੂੰ ਜੋੜ ਕੇ ਕੋਈ ਨਾ ਕੋਈ ਮੁਹਿੰਮ ਚਲਾ ਕੇ ਉਹਨਾਂ ਨੂੰ ਵੀ ਚੰਗੇ ਕੰਮ ਦੇ ਰਾਹ ਲਾਇਆ ਜਾ ਸਕੇ। ਇਹ ਸੀ ਦੋਸਤੋ ਅੱਜ ਦੀਆਂ ਆਪਣੀਆਂ ਕੁਝ ਅਹਿਮ ਗੱਲਾਂ। ਮੈਨੂੰ ਦਿਓ ਇਜਾਜ਼ਤ ਅਤੇ ਹੁਣ ਆਪਾਂ ਇਲੈਕਸ਼ਨ ਦੀ ਤਿਆਰੀ, ਲੋਕਾਂ ਨੂੰ ਸੁਝਾਅ, ਲੋਕਾਂ ਨੂੰ ਘਰ ਘਰ ਜਾ ਕੇ ਇਹੀ ਸੁਨੇਹਾ ਦਿਓ ਕਿ ਆਪਾਂ ਚੰਗਾ ਬੰਦਾ ਚੁਣਨਾ, ਪੜ੍ਹਿਆ ਲਿਖਿਆ ਚੁਣਨਾ ਅਤੇ ਲੋਕਾਂ ਦੀ ਸੁਣਵਾਈ ਵਾਲਾ ਚੁਣਨਾ। ਇੰਨੀਆਂ ਗੱਲਾਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।